ਜੈਕਾਰਾ ਏ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਅੱਜ ਸ਼ਿਵਰਾਤਰੀ ਦੇ ਪਾਵਨ ਅਵਸਰ ਦੇ ਉੱਤੇ ਸ਼ਿਵ ਸ਼ਕਤੀ ਨੌਜਵਾਨ ਸਭਾ ਵੱਲੋਂ ਕਾਲਜ ਰੋਡ ਤੇ, ਜੋ ਕਿ ਬੜੇ ਲੰਮੇ ਸਮੇਂ ਤੋਂ ਲੰਗਰ ਦੀ ਸੇਵਾ ਕਰਦੇ ਰਹੇ ਨੇ ਸ਼ਿਵਰਾਤਰੀ ਦੇ ਉੱਪਰ, ਹੋਰ ਵੀ ਸਾਰੇ ਜਿੰਨੇ ਵੀ ਧਾਰਮਿਕ ਤਿਉਹਾਰ ਆਉਂਦੇ ਨੇ, ਉਹਨਾਂ ਦੇ ਉੱਤੇ ਆਪਣੀ ਵੱਧ ਚੜ੍ਹ ਕੇ ਸੇਵਾ ਦਾ ਯੋਗਦਾਨ ਕਰਦੇ ਨੇ। ਅੱਜ ਵੀ ਸ਼ਿਵਰਾਤਰੀ ਦੇ ਪਾਵਨ ਦਿਵਸ ਦੇ ਉੱਤੇ ਇਹਨਾਂ ਨੇ ਲੰਗਰ ਦੀ ਸੇਵਾ ਕੀਤੀ ਹੈ। ਪ੍ਰਭੂ ਦੇ ਨਾਮ ਦਾ ਗੁਣਗਾਨ ਕਰ ਰਹੇ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ, ਕਿਉਂਕਿ ਪ੍ਰਮਾਤਮਾ ਨੇ ਸਿਖਾਇਆ ਇਹੀ ਹੈ ਕਿ ਜਿਹੜਾ ਇਨਸਾਨ ਇੱਥੇ ਆ ਕੇ ਲੋਕਾਂ ਦੀ ਸੇਵਾ ਕਰੇਗਾ, ਸਮਝ ਲਓ ਕਿ ਪ੍ਰਮਾਤਮਾ ਦੀ ਸੇਵਾ। ਤੇ ਉਹਦੇ ਉੱਤੇ ਪੂਰਾ ਪਹਿਰਾ ਦੇ ਕੇ ਸਾਡੇ ਅਸ਼ੋਕ ਕੁਮਾਰ ਜੀ ਪ੍ਰਧਾਨ, ਰਮੇਸ਼ ਕੁਮਾਰ ਜੀ ਪ੍ਰਧਾਨ, ਵਿਜੇ ਕੁਮਾਰ ਜੀ, ਸੋਮਨਾਥ ਜੀ ਸਰਪ੍ਰਸਤ, ਸਾਰੀ ਟੀਮ ਹੀ ਜਿੰਨੀ ਵੀ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ ਸਮਾਜ ਨੂੰ ਵਧੀਆ ਦੇਣ ਵਾਸਤੇ ਪਰਮਾਤਮਾ ਦੇ ਨਾਮ ਦੇ ਉੱਤੇ। ਮੈਂ ਇਹਨਾਂ ਸਾਰਿਆਂ ਨੂੰ ਇਸ ਪਾਵਨ ਦਿਨ ਦੇ ਉੱਤੇ ਵਧਾਈ ਦਿੰਦਾ ਤੇ ਸਮੁੱਚੀ ਦੁਨੀਆ ਦੇ ਵਿੱਚ ਸਾਰੀ ਸੰਗਤ ਜਿੰਨੀ ਵੀ ਪਰਮਾਤਮਾ ਦੇ ਲੋਕਾਈ ਵਸਦੀ ਹੈ, ਸਾਰਿਆਂ ਨੂੰ ਇਸ ਪਾਵਨ ਦਿਨ ਤੇ ਬਹੁਤ ਬਹੁਤ ਵਧਾਈ। ਹਰ ਹਰ ਮਹਾਦੇਵ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਤਲਵਿੰਦਰ ਸਿੰਘ ਭਾਟੀਆ, ਜੇਪੀ ਕਲੈਕਸ਼ਨ ਤੋਂ। ਸਾਰੇ ਹੀ ਮਾਨਵਤਾ ਨੂੰ ਮਹਾਰਾਜ ਸ਼ਿਵ ਜੀ ਮਹਾਰਾਜ ਜੀ ਦੇ ਵਿਆਹ ਦੀ ਲੱਖ ਵਧਾਈਆਂ ਦਿੰਦਾ ਹਾਂ। ਮਹਾਰਾਜ ਦੀ ਕਿਰਪਾ ਰੱਖੇ ਔਰ ਮਹਾਰਾਜ ਸਭ ਨੂੰ ਤੰਦਰੁਸਤੀ ਬਖਸ਼ੇ।
ਮਹਾਜਨ ਜਨਰਲ ਸਟੋਰ ਵੱਲੋਂ ਹਰ ਸਾਲ ਜਿਹੜਾ ਐਤਵਾਰ ਵੀ ਲੰਗਰ ਲਾਇਆ ਗਿਆ ਤੇ ਸ਼ਿਵ ਭਗਵਾਨ ਸਭ ਤੇ ਆਪਣੀ ਕਿਰਪਾ ਬਣਾਈ ਰੱਖੇ। ਸ਼ਿਵਰਾਤਰੀ ਦਾ ਪੁਰਬ।
ਭੋਲੇ ਸ਼ੰਕਰ ਮਹਾਜਨ ਜਨਰਲ ਸਟੋਰ ਕਾਦੀਆਂ ਤੋਂ ਅਸੀਂ ਭੋਲੇ ਸ਼ੰਕਰ ਦੇ ਨਾਂ ਤੇ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਕਿ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਅਸੀਂ ਭੋਲੇ ਸ਼ੰਕਰ ਦੇ ਨਾਂ ਤੇ ਕੜਾਹ ਦਾ ਪ੍ਰਸ਼ਾਦ, ਨਾਲੇ ਪਕੌੜਿਆਂ ਦਾ ਪ੍ਰਸ਼ਾਦ ਜੋ ਕਿ ਵਰਤੂਤ ਕੀਤਾ ਹੈ। ਅਸੀਂ ਸਾਰਿਆਂ ਦੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਤੇ ਅਸੀਂ ਸਾਰਿਆਂ ਦੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਭੋਲੇ ਸ਼ੰਕਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਸਾਰਿਆਂ ਦੇ ਨਾਂ ਤੇ ਲੱਗਦਾ ਰਹੇ ਤੇ ਬਹੁਤ ਬਹੁਤ ਵਧਾਈ ਜੀ।
ਕੁਮਾਰ ਛਾਬੜਾ, ਪੂਰਬ ਮੰਡਲ ਪ੍ਰਧਾਨ ਭਾਜਪਾ। ਅੱਜ ਦੇ ਬਹੁਤ ਵੱਡੇ ਦਿਨ ਸ਼ਿਵਰਾਤਰੀ ਦੇ ਦਿਨ ਦੀਆਂ, ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਸਮੂਹ ਜਗਤ ਨੂੰ, ਸਮੂਹ ਮਾਨਵਤਾ ਨੂੰ। ਭਗਵਾਨ ਭੋਲੇਨਾਥ ਦੀ ਕਿਰਪਾ ਹਮੇਸ਼ਾ ਸਾਰਿਆਂ ਤੇ ਬਣੀ ਰਹੇ। ਜੈ ਬੰਮ ਬੰਮ ਭੋਲੇ, ਬੰਮ ਬੰਮ ਭੋਲੇ।
ਮਹਾ ਸ਼ਿਵਰਾਤਰੀ ਦੇ ਪਾਵਨ ਅਵਸਰ ਤੇ ਇਹ ਬੁੱਟਰ ਰੋਡ ਤੇ ਸਥਿਤ ਦੁਰਗਾ ਔਰ ਇਹਨਾਂ ਦੇ ਸਾਰੇ ਭਰਾਵਾਂ ਵੱਲੋਂ ਇਹ ਲੰਗਰ ਲਗਾਇਆ ਗਿਆ ਹੈ ਤੇ ਬਹੁਤ ਖੁਸ਼ੀ ਦੀ ਗੱਲ ਹੈ। ਅੱਜ ਦਾ ਜਿਹੜਾ ਪਵਿੱਤਰ ਤਿਉਹਾਰ ਹੈ, ਸਾਰੇ ਦੇਸ਼ ਵਿੱਚ, ਪੂਰੇ ਵਿਸ਼ਵ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਔਰ ਇਹਦੇ ਤਹਿਤ ਅੱਜ ਵੱਖ-ਵੱਖ ਸਥਾਨਾਂ ਦੇ ਉੱਤੇ ਲੰਗਰ ਦੇ ਨਾਲ-ਨਾਲ ਵੱਖ-ਵੱਖ ਪਕਵਾਨਾਂ ਦੇ ਲੰਗਰਾਂ ਦਾ ਆਯੋਜਨ ਕੀਤਾ ਗਿਆ ਹੈ। ਇਸ ਦਿਨ ਦੇ ਲਈ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਹੀ ਵਿਸ਼ਵ ਦੇ ਜਿੰਨੇ ਵੀ ਬਖਸ਼ਿੰਦੇ ਰਹਿੰਦੇ, ਇਹਨਾਂ ਨੂੰ ਮੈਂ ਆਪਣੇ ਦਿਲ ਦੀ ਗਹਿਰਾਈਆਂ ਤੋਂ ਵਧਾਈ ਦਿੰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਇੱਕ ਦੂਜੇ ਨਾਲ ਮਿਲ ਕੇ ਇਸ ਤਿਉਹਾਰ ਨੂੰ ਮਨਾਉਂਦੇ ਰਹੀਏ। ਧੰਨਵਾਦ ਜੀ।
ਹਾਂਜੀ, ਬੰਮ ਬੰਮ ਬੋਲੇ। ਅੱਜ ਦੇ ਇਸ ਪਰਵ ਉਤਸਵ ਦੇ ਉੱਤੇ ਮੈਂ ਹਾਰਦਿਕ ਹਰ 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 ਨਾਗਰਿਕ ਦਾ ਸਵਾਗਤ ਕਰਦਾ ਹਾਂ। ਇਸ ਖੁਸ਼ੀ ਦੇ ਮੌਕੇ ਦੇ ਉੱਤੇ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਵੀ ਇਹ ਖੁਸ਼ੀ ਭਰਿਆ ਵਾਤਾਵਰਣ ਹਰ ਸਾਲ ਦੀ ਤਰ੍ਹਾਂ ਅਸੀਂ ਮਨਾਉਂਦੇ ਕਰਦੇ ਰਹੀਏ ਔਰ ਸ੍ਰਿਸ਼ਟੀ ਦੇ ਉੱਤੇ ਸੁੱਖ ਸ਼ਾਂਤੀ ਦੀ ਅਪੀਲ ਕਰਦੇ ਹਾਂ। ਇਹ ਸਾਰਾ ਸਹਿਯੋਗ ਜਿਹੜਾ ਹੈ ਸਾਡੇ ਸੇਵਾਦਾਰਾਂ ਨੇ ਔਰ ਜਿਹੜੇ ਯੋਗਦਾਨ ਦੇ ਰਹੇ ਨੇ, ਅਸੀਂ ਉਹਨਾਂ ਦਾ ਵੀ ਹਾਰਦਿਕ ਸਵਾਗਤ ਕਰਦੇ ਹਾਂ ਤੇ welcome ਕਰਦੇ ਹਾਂ, ਜਿਨ੍ਹਾਂ ਨੇ ਨਿਸ਼ਕਾਮ ਸੇਵਾ ਔਰ ਇਸ ਪਰਵ ਦੇ ਉੱਤੇ ਲੰਗਰ ਲਗਾ ਕੇ ਵਿਵਸਥਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਆਪ ਸਭ ਜੀ ਦਾ। ਇਸ ਸ਼ੁਭ ਅਵਸਰ ਦੇ ਉੱਤੇ ਬਹੁਤ ਬਹੁਤ ਮਨੋਕਾਮਨਾ ਔਰ ਸੁੱਖ ਸ਼ਾਂਤੀ ਦੀ ਕਾਮਨਾ ਕਰਦੇ ਹੋਏ ਆਪ ਸਭ ਜੀ ਦਾ ਸਵਾਗਤ। ਬੰਮ ਬੰਮ ਬੋਲੇ, ਬੰਮ ਬੰਮ ਬੋਲੇ।
ਸ਼ਿਵ ਜੀ ਭਗਵਾਨ ਦਾ ਅੱਜ ਵਿਆਹ ਵੀ, ਸ਼ਿਵਰਾਤਰੀ ਦਾ ਬਹੁਤ ਬਹੁਤ ਸਾਰੇ ਹਿੰਦੁਸਤਾਨ 'ਚ ਵਧਾਈ ਹੋਏ, ਸਾਰੀ ਦੁਨੀਆ 'ਚ ਹੀ। ਕ੍ਰਿਸ਼ਨ ਨਗਰ ਮਹੱਲਾ ਕਾਦੀਆਂ।